ਸਤਿ ਸ਼੍ਰੀ ਅਕਾਲ ਵੀਰ ਜੀ, ਜਿੰਦਰ ਡੇਅਰੀ ਫਾਰਮ 'ਤੇ ਤੁਹਾਡਾ ਸਵਾਗਤ ਹੈ। ਵੀਰ ਜੀ, ਅੱਜ ਪਹੁੰਚੇ ਹਾਂ ਮੇਜਰ ਵੀਰ ਕੋਲ। ਮੇਜਰ ਵੀਰ ਕੋਲ ਪੰਜ ਵਹਿੜਾਂ ਨੇ, ਕੁਝ ਵਿੱਚੋਂ ਤੋਕੜਾਂ ਨੇ ਤੇ ਕੁਝ ਸੱਜਰਾਂ ਨੇ। ਤੇ ਮੇਰਾ ਵੀਰ, ਜਿਹੜੇ ਵੀਰ ਨੇ ਵੀ ਗਾਈ ਲੈਣੀ ਹੋਏਗੀ, ਮੇਜਰ ਵੀਰ ਦਾ ਨੰਬਰ ਚੱਲੂ ਸਕਰੀਨ ਤੇ, ਗੱਲਬਾਤ ਕਰ ਲਿਓ। ਚੈਨਲ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਆਓ ਕਰਦੇ ਹਾਂ ਮੇਜਰ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨੀਆਂ ਵਹਿੜਾਂ ਜੀ ਅੱਜ?
ਜਿਹੜਾ ਛੇ ਜੀ ਆਪਣੇ ਕੋਲ।
ਤੇ ਕਿੱਥੋਂ ਕਰੀਏ ਸਟਾਰਟ? ਸੱਜਰਾਂ ਤੋਂ ਕਰੀਏ ਕਿ ਤੋਕੜਾਂ ਤੋਂ ਕਰੀਏ?
ਇੱਥੋਂ ਕਰ ਲਈਏ ਵੀ ਜੀ, ਸੂਣ ਵਾਲੇ ਸਟਾਰਟ ਆ, ਸੂਣ ਵਾਲੇ ਵਹਿੜਾਂ ਵਾ।
ਚਲੋ ਦੱਸੋ ਜੀ, ਦੱਸੋ ਇਹਨਾਂ ਬਾਰੇ।
ਇਹ ਵੱਛੀ ਮਹੀਨਾ ਖੜਦੀ ਸੂਣ ਚ।
ਕਾਲੀ?
ਕਾਲੀ।
ਮਹੀਨਾ ਲੈਂਦੀ ਜੇ?
ਹਾਂਜੀ, ਇੱਕ ਮਹੀਨਾ ਖੜਦੀ ਸੂਣ ਸੂਣ ਚ।
ਖੋਲੋ ਹਾਂ ਭਲਾ ਇਹਨੂੰ, ਦਿਖਾਈਏ ਵੀਰ ਹੋਣਾਂ ਨੂੰ ਜੀ। ਇੱਕ ਮਹੀਨਾ ਲੈਂਦੀ ਜੇ ਵੱਛੀ, ਕਾਲੀ ਵੱਛੀ ਜੇ। ਆਈ ਹਲ ਕਰਾ ਸਕਦਾ ਥੋੜੀ।
ਠੰਡੀ ਸੀਲ ਫੁੱਲ ਆ ਜੀ।
ਠੀਕ ਜੀ।
ਗਰਮੀਆਂ ਦਾ ਤੋਹਫਾ ਹੀ ਆ ਜੀ ਇਹ।
ਮਤਲਬ ਮਹੀਨੇ ਤੱਕ ਸੂਪੂਗੀ?
ਹਾਂਜੀ ਹਾਂਜੀ, ਗਰਮੀਆਂ ਨੇ ਯਾਰ ਵੀ ਰੱਖ ਦੂਗਾ।
ਮਹੀਆਂ ਵਾਲਾ ਦੁੱਧ ਦਊਗੀ।
ਹਾਂਜੀ ਹਾਂਜੀ।
ਥਣ ਚੱਡਾ ਬਹੁਤ ਵਧੀਆ ਬਣੂਗਾ, ਹਲੇ ਕੱਚੀ ਵੱਛੀ ਹੈ। ਥਣ ਥੁਣ ਫਿਰ ਵੀ ਤੁਹਾਨੂੰ ਦਿਖਾ ਦਿੰਦੇ ਆ। ਕੀ ਡਿਮਾਂਡ ਜੀ?
ਇਹਦਾ ਵੀਰ ਜੀ ਪੰਜੀ ਹਜ਼ਾਰ ਰੁਪਏ ਮੁੱਲ ਕਰੀਦਾ ਜੀ।
ਜੈ ਜੈ ਬਿਲਕੁਲ ਨਹਾਣਾ ਵਾਲੀ।
ਵੀਹ ਹਜ਼ਾਰ ਦੀ ਵੱਛੀ ਦੇ ਦਾਂਗੇ।
ਛੋਟ ਛਾਟ ਹੋ ਜਾਏਗੀ?
ਛੋਟ ਹੋਏਗੀ ਵਿੱਚੋਂ, ਵੇਖ ਲਓ ਵੱਛੀ, ਮਹੀਨਾ ਵੀ ਦਾ ਸਾਹਮਣੇ ਡਬਲ ਰੁਪਈਏ।
ਵੱਛੀ ਚੰਗੀ ਹੈ।
ਹਾਂਜੀ, ਇਹ ਖੜਦੀ ਇੱਕ ਹਫਤਾ ਸੂਣ ਚ।
ਅਗਲੀ? ਖੋਲੋ ਇਹਨੂੰ ਵੀ।
ਠੰਡੀ ਸੀ ਵੀ ਪੂਰੀ ਫੁੱਲ ਜੀ।
ਠੀਕ ਜੀ। ਵੇਖੋ ਵੱਛੀ ਡੱਬੀ, ਵੱਡੀ ਵੱਛੀ ਹੈ ਵੀ।
ਇਹ ਦੂਜਾ ਸੂਆ ਜੀ।
ਦੂਜਾ ਸੂਆ?
ਹਾਂਜੀ ਹਾਂਜੀ।
ਠੀਕ ਜੀ। ਬੰਦੋ ਹਫਤਾ ਕੁ ਲੈ ਜੂਗੀ ਮੇਰਾ ਵੀਰ। ਥਣ ਥੁਣ ਬਹੁਤ ਜ਼ਿਆਦਾ ਚੰਗਾ ਲੱਗਾ।
ਦੁੱਧ ਦੇ ਦੂ ਪੰਦਰਾਂ ਕਿਲੋ ਵੱਛੀ।
ਠੀਕ ਜੀ। ਡਿਮਾਂਡ?
ਡਿਮਾਂਡ ਮੁੱਲ ਚਾਲੀ ਹਜ਼ਾਰ ਰੁਪਈਆ।
ਲੈਣ ਦੇਣ ਵਾਲੀ, ਹਾਨਾ ਵਾਲੀ।
ਪੈਂਤੀ ਹਜ਼ਾਰ ਦਵਾਂਗੇ ਵੀਰ ਜੀ ਵੱਛੀ।
ਕੋਈ ਛੋਟ ਛਡਾਵਾ ਹੋਰ?
ਹੋਊਗਾ ਵੀਰ ਜੀ, ਆਏ ਦਾ ਵੀ ਦਾ ਮਾਨਤਾਨ ਹੋਊਗਾ ਫੁੱਲ।
ਠੀਕ ਜੀ। ਤੇ ਆਹ ਵਾਲੀ?
ਹਾਂਜੀ, ਇਹ ਵੈੜ ਦੇ ਦੂ ਦੁੱਧ ਪੰਜੀ ਕਿਲੋ।
ਟਾਈਮ?
ਟਾਈਮ ਖੋਲੂ ਦਿਨ ਦਸ ਦਸ ਦਿਨ ਕੱਚੀ ਹੈ ਜੀ, ਠੰਡੀ ਸੀ ਫੁੱਲ ਜੀ, ਫੁੱਲ ਵੱਡੀ ਵੱਛੀ ਜੀ।
ਠੀਕ ਜੀ, ਖੋਲੋ ਇਹਨੂੰ ਵੀ। ਕੱਦ ਤੇ ਫੁੱਲ ਵੱਡਾ ਹੈ। ਤੋਰ ਦੇ ਸਿੱਧੀ ਡੱਬੀ ਵੱਛੀ। ਦਸ ਕੁ ਦਿਨ ਲੈਂਦੀ ਹਲੀ।
ਦਸ ਦਿਨ, ਦਸ ਦਿਨ।
ਠੀਕ ਹੈ। ਥਣ ਚੱਡਾ ਬਾਕੀ ਬੜਾ ਸਾਫ ਸੂਫ, ਠੰਡੀ ਠੰਡੀ ਜੇ।
ਠੰਡੀ ਭਾਈ ਮੈਂ ਥੱਲੇ ਹੋਣਾ ਜੋ ਬੈਗ ਭਾਵੇਂ ਇੱਥੋਂ ਮਰਜੀ ਖੜੀ ਖੜੀ ਖਿੱਚੀ ਜੋ ਬੈਗ ਜਾਣਾ ਚਾਹੀਏ।
ਇਹਦੀ ਡਿਮਾਂਡ?
ਮੁੱਲ ਸੱਤਰ ਵੀ ਕਰੀਏ, ਵੱਛੀ ਤਾਂ ਹੀ ਵਿਕਦੀ ਹੈ ਵੀਰ ਜੀ। ਆਪਣਾ ਮੁੱਲ ਜਾਇਜ਼ ਦਾ ਸੱਠ ਹਜ਼ਾਰ ਰੁਪਏ ਮੁੱਲ ਜੇ, ਪਚਵੰਜਾ ਹਜ਼ਾਰ ਦੀ ਵੱਛੀ ਦੇਵਾਂਗੇ।
ਹੋਰ ਕੋਈ ਮਾਨਤਾਨ?
ਛੋਟ ਟੱਪਾ ਪੂਰਾ ਫੁੱਲ ਹੋਊ, ਜਿਹੜਾ ਵੀਰ ਆਊ ਮਾਨ ਤਾਂ ਹੋਊਗਾ।
ਪੰਜਾਹ ਦੀ ਹੋ ਜੂਗੀ?
ਨਹੀਂ ਵੀਰ ਜੀ, ਧੱਕਾ ਇਹਦਾ ਦੋ ਹਜ਼ਾਰ ਛੱਡਾਂਗੇ ਚੁਰੰਜਾ ਚ।
ਠੀਕ ਹੈ, ਤਰਵੰਜਾ ਹਜ਼ਾਰ ਦੀ।
ਤਰਵੰਜਾ ਹਜ਼ਾਰ ਦੀ ਵੀਰ ਜੀ ਵੱਛੀ ਦੇਵਾਂਗੇ, ਬਾਕੀ ਛੋਟ ਟੱਪਾ ਕਰਾਂਗੇ ਜਿਹੜਾ ਵੀਰ ਆਊ ਇੱਥੇ।
ਆਹ ਵੀ ਖੋਲੋ, ਇਹ ਕਿੱਦਾਂ ਜੀ?
ਇਹ ਵੱਛੀ ਭਲੂਣ ਪਹਿਲਾਂ ਵੱਛੀ ਜੇ, ਚਾਰ ਦੰਦ ਜੇ ਮੂੰਹ ਦੀ।
ਠੀਕ ਜੀ। ਖੋਲੋ ਇਹਨੂੰ ਵੀ।
ਪਹਿਲਣ ਵੱਛੀ, ਚਾਰ ਦੰਦ ਡੱਬੀ, ਠੰਡੀ ਠੰਡੀ ਜੇ,
ਠੰਡੀ ਠੰਡੀ ਜੀ।
ਕੱਚੀ ਵੱਛੀ ਹਲੀ ਲੈ ਜੂ ਦਿਨ ਦਾ।
ਚਾਰ ਦੰਦ ਜੀ ਵੀਰ ਜੀ, ਭਾਵੇਂ ਦੰਦ ਪੁੱਟ ਕੇ ਦਿਖਾ ਦੇ ਤੁਹਾਨੂੰ।
ਦੰਦ ਦਿਖਾ ਦਿਓ।
ਦੇਖੋ ਵੀਰ ਜੀ, ਚਾਰ ਦੰਦ ਜੀ, ਚੌਗੀ ਜੀ।
ਚੌਗੀ ਵੀ ਜੀ ਵੱਛੀ, ਵੇਖ ਲਓ ਕੰਨੀਆਂ ਦੇ ਖਲੋਤੇ ਨੇ। ਵੱਡੀ ਵੱਛੀ ਨਾਲੇ ਫੁੱਲ ਵੱਡਾ ਕੱਦ,
ਵੱਛੀ ਦੁੱਧ ਕਰ ਦੂਗੀ ਪਹਿਲਾਂ ਨਹੀਂ ਵੀਹ ਬਾਈ ਕਿਲੋ ਵੀਰ ਜੀ,
ਥਣ ਥੁਣ ਬਹੁਤ ਜ਼ਿਆਦਾ ਚੰਗਾ ਲੱਗਾ ਏ। ਬਾਕੀ ਦਿਨ ਦਸ ਬਾਰਾਂ ਲੈਂਦੀ।
ਦਿਨ ਵੀਹ ਲੈ ਜੂਗਾ ਸੂਣ ਚ।
ਇਹਦੀ ਡਿਮਾਂਡ
ਮਤਲਬ ਪੈਣ ਕੇ ਤਾਂ ਹੀ ਵੱਛੀ ਵੇਖਦੀ ਸੱਠ ਹਜ਼ਾਰ ਦੇ ਦਈਏ,
ਸੱਠ ਚੋਂ ਮਾਨਤਾਨ
ਪਚਵੰਜਾ ਹਜ਼ਾਰ ਦੀ ਵੱਛੀ ਵੀ ਜੀ ਦੇ ਦਾਂਗੇ। ਹਾਂ ਨਹੀਂ, ਪਚਵੰਜਾ ਹਜ਼ਾਰ ਦੀ ਵੱਛੀ ਵੇਖ ਲਓ ਵੱਛੀ ਕਿੱਦਾਂ ਦੀ।
ਪਚਵੰਜਾ ਦੀ। ਠੀਕ ਜੀ। ਨਹੀਂ, ਵੱਛੀ ਬਹੁਤ ਚੰਗੀ ਜੇ। ਬਾਕੀ ਮੇਰਾ ਵੀ ਜਿਹਨੇ ਲੈਣੀ ਹੈਗੀ ਉਹ ਵੇਖੂਗਾ ਹੁਣ।
ਹੋਰ ਵੀ ਜੀ ਵੱਛੀ ਇਹ ਬਾਈ ਸੱਤਰ ਹਜ਼ਾਰ ਦੀ ਵੱਛੀ, ਆਪਣਾ ਮੁੱਲ ਜਾਇਜ਼ ਵੇਚਣ ਵਾਲਾ ਵੀ ਵੇਚ ਸਕਦਾ।
ਤੇ ਆਹ ਵਾਲੀ
ਇਹ ਤੋਕੜ ਵੱਛੀ ਜੀ, ਦੁੱਧ ਵੀ ਜੀ ਅੱਠ ਕਿਲੋ।
ਦੁੱਧ ਖੋਲੋ ਇਹਨੂੰ ਵੀ। ਕਾਲੀ ਵੱਛੀ ਤੋਕੜ, ਗੱਬਣ ਵੀ ਕਿ ਕੱਲੀ ਤੋਕੜ ਹੀ ਜੇ?
ਇਹ ਕਰੀ ਤੋਕੜੀ ਜੇ ਵੀਰ ਜੀ,
ਠੀਕ ਜੀ।
ਡੇਢ ਮਹੀਨਾ ਕਹਿੰਦੇ ਘਰ ਵਾਲੇ ਬਣੀ ਨੂੰ ਹੋਇਆ, ਵੇਖੋ ਨਿਕਲੇ ਕਿੰਨੀ ਕੁ ਥੱਲੇ।
ਤੇ ਦੁੱਧ ਕਿੰਨਾ ਜੇ?
ਦੁੱਧ ਵੀ ਜੀ ਅੱਠ ਕਿਲੋ ਦੇ।
ਤੇ ਮੁੱਲ
ਮੁੱਲ ਨਿਕਾ ਜਿਹਾ ਭਾਜੀ ਦਾ, ਹਾਂ ਨਾਲ ਮੁੱਲ ਵੀਹ ਕਰਦੇ ਜੇ,
ਹਾਂ ਨਾ ਵਾਲਾ ਹੀ, ਹਾਂ ਨਾ ਹੋਊ ਕਿੰਨੇ ਦੀ?
ਪੰਦਰਾਂ ਹਜ਼ਾਰ ਦੀ ਵੀ ਜੀ ਹੋ ਜੂਗੀ।
ਪੰਦਰਾਂ ਹਜ਼ਾਰ ਚ ਛੋਟ ਛਟਾਪਾ ਹੋ ਜਾਏਗਾ।
ਹੋਰ ਟੱਪਾ ਹੋਊਗਾ ਵੀਰ ਜੀ।
ਥਣ ਥੁਣ ਬੜਾ ਚੰਗਾ ਜੇ।
ਥਣ ਮਈਆਂ ਲਗਾ ਠੰਡੀ ਸੀ, ਕੋਈ ਠੰਡੀ ਕੋਈ ਨਿਆਣਾ ਨਹੀਂ, ਕੋਈ ਬਣਾਈ ਤੇ ਚੋਣੀ ਆ।
ਠੰਡੀ ਆ। ਠੀਕ ਜੀ। ਤੇ ਆਹ ਵਾਲੀ?
ਇਹ ਵੈੜ ਸੂਈ ਇੱਕ ਮਹੀਨੇ ਦੀ ਭਾਜੀ, ਵੱਛੀ ਇਹਦੇ ਮਗਰ ਜੀ।
ਠੀਕ ਜੀ। ਆਹ ਬੱਚਾ ਜੇ ਇਹਦਾ?
ਹਾਂਜੀ ਆਹ ਬੱਚਾ ਡੱਬਾ ਬੱਚਾ ਇਹਦੇ ਮਗਰ।
ਠੀਕ ਹੈ। ਜਰਸੀ ਆ ਗਈ।
ਦੁੱਧ ਇਹਦੇ ਦਸ ਕਿਲੋ।
ਠੀਕ ਜੀ। ਧੁੱਪ ਜੀ ਪੈਣ ਡਈ ਥੋੜੀ ਜਿਹੀ। ਜਰਸੀ ਵੱਛੀ ਆ ਗਈ, ਇਹ ਵੀ ਠੰਡੀ ਠੰਡੀ ਜੇ।
ਠੰਡੀ ਠੰਡੀ ਭਾਜੀ ਤਾਂ ਬਾਈ ਨੂੰ ਚਵੇ ਹੋਏ ਥੱਲੇ ਭਾਵੇਂ ਨਿਆਣਾ ਚਵੇ ਵਛਾਣਾ ਚਵੇ।
ਠੀਕ ਜੀ। ਦੰਦ ਹੁੱਥ ਲਾ ਕੇ ਦਿਖਾ ਦਿਓ ਮਾੜਾ ਜਿਹਾ। ਚੱਲ ਫਿਰ ਵੀਰ ਕਈ ਨੂੰ ਹੁੰਦਾ ਡਾਊਟ ਜਿਹਾ ਆ ਜਾਂਦਾ।
ਹਾਂਜੀ ਹਾਂਜੀ ਲਓ ਵੀਰ ਜੀ, ਲਓ ਭਾਵੇਂ ਵੀ ਥੱਲੇ ਲੰਘ ਜਾਓ ਬਹਿ ਬਹਿ ਕੇ ਭਾਵੇਂ।
ਥਣ ਥੁਣ ਵੀ ਜੀ ਬਹੁਤ ਚੰਗਾ ਜੇ, ਵੇਖ ਲਓ ਬਾਕੀ। ਤੇ ਇਹਦੀ ਡਿਮਾਂਡ
ਇਹਦਾ ਮੁੱਲ ਬੱਤੀ ਹਜ਼ਾਰ ਰੁਪਈਆ ਜੀ, ਅਠਾਈ ਹਜ਼ਾਰ ਦੀ, ਛੱਬੀ ਹਜ਼ਾਰ ਦੀ ਵੱਛੀ ਵੀ ਦੇ ਦਾਂਗੇ, ਜਿਹੜੀ ਦੇਣੀ ਆ।
ਹਾਂ ਨਾ ਕੋਈ ਲੈਸ? ਐਡਰੈਸ ਦੱਸ ਦਿਓ ਆਪਣਾ।
ਡੈਸ ਆਪਣਾ ਪਿੰਡ ਵਡਾਲਾ ਬਾਂਗਰ ਜੇ, ਜ਼ਿਲ੍ਹਾ ਗੁਰਦਾਸਪੁਰ ਜੇ, ਤਹਿਸੀਲ ਕਲਾਨੌਰ ਜੀ।
ਠੀਕ ਜੀ। ਨੰਬਰ ਬੋਲ ਦਿਓ।
ਨੰਬਰ ਆਪਣਾ ਇਕਿਆਸੀ ਛਿਆਲੀ ਬਵੰਜਾ ਸੰਤਾਲੀ ਚੌਂਤੀ।
ਠੀਕ ਜੀ, ਸਤਿ ਸ਼੍ਰੀ ਅਕਾਲ।